ਆਪਾਂ ਆ ਗਏ ਆਂ ਮੁਗਲ ਚਸ਼ਮਾ ਸ਼ਾਹੀ। ਚਸ਼ਮਾ ਸ਼ਾਹੀ। ਇੱਧਰ ਵੇਖੋ, बहुत ऊंचे पहाड़ हैं, बहुत ऊंचे पहाड़ हैं।
इधर देखो, बादल ही बादल हैं।
वो देखो।
हाँ जी।
ਇਹ ਸਾਰੀ ਜਿਹੜੀ ਆ ਪਹਾੜਾਂ ਦੀ ਮਾਲਾ ਆ ਤੇ ਇਹਨਾਂ ਪਹਾੜਾਂ ਦੇ ਵਿੱਚ ਉਹ ਵੇਖੋ ਵੀ ਕਿੱਥੋਂ ਤੱਕ ਪਹਾੜ ਆ। ਹੁਣ ਆਪਾਂ ਜਿੱਥੇ ਆਏ ਆਂ, ਤੁਹਾਨੂੰ ਇਹ ਵਿਖਾਉਣਾ ਵਾ ਵੀ ਇੱਥੇ ਚਸ਼ਮਾ ਸ਼ਾਹੀ ਆ। ਉਹ ਉੱਤੋਂ ਪਹਾੜ ਤੋਂ ਚਸ਼ਮਾ ਇੱਕ ਫੁੱਟਦਾ ਆ ਤੇ ਚਸ਼ਮਾ ਆਣ ਕੇ ਨਿਕਲਦਾ ਵਾ ਇੱਥੇ। ਇੱਥੇ ਚਸ਼ਮਾ ਤੁਹਾਨੂੰ ਵਿਖਾਉਣਗੇ ਆਪਣੇ ਕੈਮਰਾਮੈਨ। ਤੇ ਵੇਖੋ ਵੀ ਕਿੱਡੀ ਕੁਦਰਤ ਦੀ ਦੇਣ ਆ। ਤੇ ਮੁਗਲਾਂ ਨੇ ਇਹਨੂੰ ਬਣਾ ਤਾ ਚਸ਼ਮਾ ਸ਼ਾਹੀ, ਜਿੱਥੇ ਤਾਜ਼ਾ ਪਾਣੀ ਆਉਂਦਾ ਵਾ, ਤਾਜ਼ਾ ਪਾਣੀ। ਤੇ ਆਹ ਵੇਖੋ ਵੀ ਕਿਆ ਬਾਤ ਹੈ, ਕਮਾਲ ਕੀਤੀ ਪਈ ਆ ਤੇ ਕਿੰਨਾ ਸੋਹਣਾ ਬਣਾਇਆ। ਇੱਥੋਂ ਪਾਣੀ ਭਰ ਕੇ ਅੱਜ ਵੀ ਪੀਤਾ ਤੇ ਏਦਾਂ ਲੱਗਾ ਵੀ ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਸਾਫ਼ ਪਾਣੀ। ਆਪਾਂ ਆ ਗਏ ਆਂ ਮੁਗਲ ਗਾਰਡਨ ਤੇ ਮੁਗਲ ਗਾਰਡਨ ਮਤਲਬ ਕਿ ਮੁਗਲਾਂ ਦੇ ਉਸ ਵਕਤ ਜਦੋਂ ਉਹ ਕਸ਼ਮੀਰ ਜਾਂ ਸ੍ਰੀਨਗਰ ਇੱਧਰ ਆਉਂਦੇ ਸੀ ਤੇ ਬਹੁਤ ਜ਼ਿਆਦਾ ਖੂਬਸੂਰਤ ਆ। ਇੰਨੀ ਇੱਥੇ ਆ ਕੇ ਰਿਲੈਕਸੇਸ਼ਨ ਮਿਲਦੀ ਆ, ਐਂ ਬੰਦਾ ਸਹਿਜ ਮਹਿਸੂਸ ਕਰਦਾ। ਤੇ ਜਦੋਂ ਆਪਾਂ ਆਏ ਇਸ ਦਰਖਤ ਕੋਲ ਤੇ ਇਹਨੇ ਲਿਖਿਆ ਵੀ I am Chinar, ਵੀ ਮੈਂ ਚਿਨਾਰ ਦਾ ਰੁੱਖ ਆਂ ਤੇ 375 ਸਾਲ ਹੋ ਗਏ ਆ ਮੈਨੂੰ ਇੱਥੇ ਖਲੋਤੇ ਨੂੰ। ਤੇ ਮੇਰੀ ਜਿਹੜੀ ਲੰਬਾਈ 160 ਫੁੱਟ ਆ ਤੇ ਬੜੀਆਂ ਮੇਰੀਆਂ ਬ੍ਰਾਂਚਸ ਆ ਤੇ ਬਹੁਤ ਜ਼ਿਆਦਾ ਇੱਥੇ ਮੇਰਾ ਜਿਹੜਾ ਸਿੰਬਲ ਆਫ ਲਵ ਆ, ਜਿਹੜੇ ਲੋਕ ਇੱਥੇ ਮੇਰੇ ਕੋਲ ਆਉਂਦੇ ਆ, ਉਹ ਰਿਲੈਕਸ ਫੀਲ ਕਰਦੇ ਆ ਤੇ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਆ। ਮੇਰੇ ਪੱਤੇ ਜਾਂ ਜੜ੍ਹਾਂ ਬੜੀਆਂ ਡੂੰਘੀਆਂ, ਪੱਤੇ ਬੜੇ ਖੂਬਸੂਰਤ ਆ ਤੇ ਕਸ਼ਮੀਰ ਵੈਲੀ ਦੀ ਮੈਂ ਸ਼ਾਨ ਆ, ਇੱਥੋਂ ਸਾਹ ਲੈਂਦੇ ਆ। ਤੇ ਆਖਿਆ ਵੀ if you want to see more, you can visit other Mughal gardens of Kashmir. ਤੇ ਸੱਚੀ ਗੱਲ ਆ ਵੀ ਇਹਦੇ ਬਾਰੇ ਦੱਸਿਆ, ਇਹਦੇ ਨਾਲ ਦੇ ਹੋਰ ਬਹੁਤ ਦਰਖਤ ਆ ਇੱਥੇ ਜਿਹੜੇ ਸੱਚੀ ਮੁੱਚੀ ਇੰਨੇ ਇੰਨੇ ਸਾਲ ਪੁਰਾਣੇ ਆ। ਤੇ ਇਹ ਦਰਖਤ ਜਿਹੜੇ ਆ, ਸ਼ਾਨ ਆ ਧਰਤੀ ਦੀ, ਏਦਾਂ ਕਹਿ ਲਈਏ ਵੀ ਸ਼ਿੰਗਾਰ ਆ। ਤੇ ਆਪਣੇ ਵੀ ਪੰਜਾਬ 'ਚ ਬੜੇ ਪੁਰਾਣੇ ਜਿਹੜੇ ਰੁੱਖ ਆ ਉਹ ਬੋਹੜ, ਪਿੱਪਲ, ਨਿੰਮ, ਤੂਤ, ਟਾਹਲੀਆਂ। ਪਰ ਹੁਣ ਮਸਲਾ ਇਹ ਆ ਵੀ ਆਪਾਂ ਵਿਕਾਸ ਦੇ ਨਾਂ ਤੇ ਇੰਨੇ ਪੁਰਾਣੇ ਪੁਰਾਣੇ ਰੁੱਖ ਜਿਹੜੇ ਆ ਉਹ ਵੱਢਤੇ ਆ, ਜਿਹੜੇ ਸਾਡੇ ਬਜ਼ੁਰਗਾਂ ਨੇ ਲਾਏ ਆ, ਜਿਹੜੇ ਸਾਡੇ ਬਜ਼ੁਰਗਾਂ ਦੀ ਯਾਦ ਦਿਵਾਉਂਦੇ ਸੀ। ਤੇ ਸਾਨੂੰ ਹੁਣ ਜਦੋਂ ਇਹ ਮਹਿਸੂਸ ਹੁੰਦਾ ਵਾ ਕਿ ਇੰਨੀ ਗਰਮੀ ਆ, ਇੰਨੇ ਮੁਸ਼ਕਲ ਹਾਲਾਤ ਆ, ਤੇ ਫਿਰ ਹੁਣ ਥੋੜ੍ਹੀ ਅਵੇਅਰਨੈਸ ਆਈ ਆ ਵੀ ਰੁੱਖ ਲਾਈਏ। ਤੇ ਕਈ ਵਾਰ ਬੰਦਾ ਸੋਚਦਾ ਵੀ ਕੀ ਫਾਇਦਾ, ਉਹ ਕੋਈ ਬਜ਼ੁਰਗ ਜਿਹੜਾ ਸੀ ਰੁੱਖ ਲਾਉਂਦਾ। ਤੇ ਉਹਨੂੰ ਪੁੱਛਿਆ ਇੱਕ ਨੌਜਵਾਨ ਨੇ, ਉਹ ਕਹਿੰਦਾ ਵੀ ਕੀ ਕਰਦਾ? ਉਹ ਕਹਿੰਦਾ ਰੁੱਖ ਲਾਉਣਾ। ਉਹ ਕਹਿੰਦਾ ਵੀ ਤੇਰੀ ਤੇ ਉਮਰ ਹੀ ਥੋੜ੍ਹੀ 2-4 ਸਾਲ ਹੋਣੀ ਆ, ਵੀ ਇਹਦਾ ਕੀ ਫਾਇਦਾ ਤੈਨੂੰ? ਉਹ ਫਿਰ ਉਹਨੇ ਆਖਿਆ ਵੀ ਜਿਹੜੇ ਰੁੱਖ ਸਾਡੇ ਬਜ਼ੁਰਗਾਂ ਨੇ ਲਾਏ, ਅਸੀਂ ਉਹਨਾਂ ਦੇ ਫਲ ਖਾਧੇ ਆ, ਤੇ ਇਸੇ ਤਰ੍ਹਾਂ ਜਿਹੜਾ ਮੈਂ ਲਾਊਂਗਾ, ਉਹਦਾ ਫਲ, ਉਹਦੀ ਛਾਂ ਮੇਰੀਆਂ ਆਉਣ ਵਾਲੀਆਂ ਪੁਸ਼ਤਾਂ ਲੈਣਗੀਆਂ। ਸੋ ਚੰਗੀ ਗੱਲ ਆ ਵੀ ਇਹ ਸਾਰਾ ਕੁਝ ਸੰਭਾਲ ਕੇ ਰੱਖਿਆ, ਲੋਕ ਇੱਥੇ ਦੂਰ ਦਰਾਜਾਂ ਤੋਂ ਵੇਖਣ ਆਉਂਦੇ ਆ ਤੇ ਬਹੁਤ ਸੋਹਣੀ ਥਾਂ ਆ। ਫਰੀਦਾ ਮਹਿਲ ਦਸੱਖਣ ਰਹਿ ਗਏ, ਵਾਸਾ ਆਇਆ ਤਲ, ਗੋਰਾਂ ਸੇ ਨਿਮਾਣੀਆਂ, ਬੈਸਣ ਰੂਹਾਂ ਮੱਲ, ਆਖੀ ਸ਼ੇਖਾਂ ਬੰਦਗੀ, ਚੱਲਣ ਅੱਜ ਕਿ ਕੱਲ੍ਹ। ਮੁਗਲ ਸਾਮਰਾਜ ਦੀ ਉਹ ਸ਼ਾਨ, ਜਦੋਂ ਉਹਨਾਂ ਦੇ ਰਾਜ ਵਿੱਚ ਸੂਰਜ ਵੀ ਨਾ ਡੁੱਬਦਾ ਹੋਵੇ, ਪਰ ਅੱਜ ਉਹ ਥਾਵਾਂ ਜਿਨ੍ਹਾਂ ਤੇ ਅਕਸਰ ਆਮ ਲੋਕ ਜਦੋਂ ਮਰਜ਼ੀ ਆ ਜਾ ਸਕਦੇ ਆ ਤੇ ਵੇਖ ਸਕਦੇ ਆ ਉਹਨਾਂ ਥਾਵਾਂ ਨੂੰ, ਜਿਨ੍ਹਾਂ ਤੇ ਹੋ ਸਕਦਾ ਵੀ ਕਿਸੇ ਵੇਲੇ ਜਦੋਂ ਬਾਦਸ਼ਾਹ ਆ ਕੇ ਬਹਿੰਦਾ ਹੋਏਗਾ ਤੇ ਕਿਸੇ ਆਮ ਬੰਦੇ ਨੂੰ ਇੱਧਰ ਝਾਕਣ ਦੀ ਵੀ ਆਗਿਆ ਨਹੀਂ ਦਿੱਤੀ ਜਾਂਦੀ ਹੋਣੀ। ਤੇ ਬਾਬਾ ਫਰੀਦ ਸਾਹਿਬ ਨੇ ਇਸ ਸੰਸਾਰ ਦੀ ਸੱਚਾਈ ਬਿਆਨ ਕੀਤੀ ਆ ਕਿ ਇੰਨੇ ਵੱਡੇ ਵੱਡੇ ਮਹਿਲ ਇਹ ਖਾਲੀ ਹੋ ਗਏ ਆ ਤੇ ਜਿਹੜੇ ਰਾਜ ਕਰਨ ਵਾਲੇ ਆ ਉਹ ਕਬਰਾਂ 'ਚ ਜਾ ਕੇ ਪਏ ਆ। ਇਸ ਕਰਕੇ ਆਖਿਆ ਵੀ ਇੱਥੇ ਰਹਿਣ ਵਾਲੀ ਇੱਕੋ ਚੀਜ਼ ਆ ਤੇ ਉਹ ਆ ਬੰਦਗੀ। ਮੁਗਲ ਗਾਰਡਨ ਦਾ ਉਹ ਝਾਕਾ ਜਿੱਥੇ ਬਹਿ ਕੇ ਵੱਡੇ ਵੱਡੇ ਮੁਗਲ ਸਮਰਾਟ ਆਪਣਾ ਹੁਕਮ ਚਲਾਉਂਦੇ ਰਹੇ ਆ, ਤੇ ਉਹ ਥਾਵਾਂ ਵੀ ਜਿੱਥੇ ਆਮ ਬੰਦਾ ਦੂਰੋਂ ਜੇ ਝਾਕ ਕੇ ਵੇਖੇ ਵੀ ਤੇ ਤਾਂ ਵੀ ਹੋ ਸਕਦਾ ਵੀ ਉਹਨੂੰ ਸਿਪਾਹੀ ਫੜ ਕੇ ਲੈ ਆਉਣ ਤੇ ਸਜ਼ਾ ਦੇਣ। ਪਰ ਸਮੇਂ ਦੀ ਖੇਡ ਇੱਦਾਂ ਦੀ ਆ ਵੀ ਇਹ ਵੀ ਖਾਲੀ ਹੋ ਗਏ ਆ ਮਹਿਲ। ਇਸੇ ਕਰਕੇ ਮਹਾਰਾਜ ਨੇ ਬਾਣੀ 'ਚ ਆਖਿਆ ਵੀ ਇੱਥੇ ਸਦਾ ਕਿਸੇ ਨੇ ਥਿਰ ਨਹੀਂ ਰਹਿਣਾ, ਜਿਹੜਾ ਆਇਆ ਉਹਨੇ ਇੱਥੋਂ ਚਲੇ ਜਾਣਾ। ਤੇ ਵੱਡੇ ਵੱਡੇ ਸਮਰਾਟ ਬਾਦਸ਼ਾਹ ਉਹ ਵੀ ਰਾਜ ਕਰਕੇ ਇੱਥੋਂ ਮੁਗਲ ਗਾਰਡਨ ਦਾ ਜਿਹੜਾ ਸਾਰਾ ਝਾਕਾ ਆ, ਜਦੋਂ ਆਪਾਂ ਗਏ ਸੀ ਉਦੋਂ ਫੁਹਾਰੇ ਬੰਦ ਸੀ ਤੇ ਹੁਣ ਫੁਹਾਰੇ ਜਿਹੜੇ ਚਾਲੂ ਹੋ ਗਏ ਆ ਤੇ ਬਹੁਤ ਸੋਹਣਾ ਵਿਊ ਆ। ਧਰਤੀ ਦਾ ਸਵਰਗ ਕਸ਼ਮੀਰ ਨੂੰ ਇਸੇ ਕਰਕੇ ਆਖਿਆ ਜਾਂਦਾ। ਤੇ ਨੌਜਵਾਨ ਆਪਣੇ ਬਾਹਰ ਨਿਕਲ ਗਏ ਆ। ਤੇ ਆਹ ਇੱਕ ਭਾਊ ਬੈਠਾ ਵਿਚਾਰਾ, ਉਹ ਵੀ ਥੱਕਿਆ, ਮੇਰੇ ਹਿਸਾਬ ਨਾਲ ਘਰਦਿਆਂ ਨੇ ਆਖਣਾ ਵੀ ਤੁਸੀਂ ਜਾਓ ਤੇ ਮੇਰੀ ਨਹੀਂ ਵਾਹ। ਤੇ ਮੈਂ ਕਿਤੇ ਫੇਰ ਜਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।